ਖਰਗੋਸ਼ ਤੇ ਕਛੂਏ ਦੀ ਕਹਾਣੀ, ਇਹ ਤਾਂ ਆਪਾਂ ਸਾਰਿਆਂ ਨੇ ਬਚਪਨ 'ਚ ਸੁਣੀ ਹੈ, ਪਰ ਉਸੇ ਕਹਾਣੀ ਦੇ ਬਾਕੀ ਦੇ ਤਿੰਨ ਪਾਰਟ ਸ਼ਾਇਦ ਨਹੀਂ ਸੁਣੇ ਹੋਣੇ। ਤਾਂ ਚਲੋ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਇੱਕ ਵਾਰ ਕਛੂਏ ਤੇ ਖਰਗੋਸ਼ ਨੇ ਰੇਸ ਲਗਾਈ। ਬਹੁਤ ਜ਼ਾਹਿਰ ਜਿਹੀ ਗੱਲ ਹੈ, ਖਰਗੋਸ਼ ਬਹੁਤ ਤੇਜ਼ ਭੱਜਦਾ ਹੈ, ਪਰ ਕੱਛੂ ਕੁੰਮਾ ਬਹੁਤ ਹੌਲੀ-ਹੌਲੀ ਤੁਰਦਾ ਹੈ। ਇਸੇ ਚੀਜ਼ ਦਾ ਘਮੰਡ ਸੀ ਖਰਗੋਸ਼ ਨੂੰ। ਉਹ ਰੇਸ ਵਿੱਚੋਂ ਅੱਗੇ ਜਾ ਕੇ ਸੋ ਗਿਆ। ਉਸਨੇ ਸੋਚਿਆ, ਚੱਲ ਕੱਛੂ ਨੇ ਤਾਂ ਹੌਲੀ-ਹੌਲੀ ਆਉਣਾ ਹੈ, ਕਿਉਂ ਨਾ ਉਨੀ ਦੇਰ ਆਰਾਮ ਕਰ ਲਿਆ ਜਾਵੇ। ਤੇ ਕੱਛੂ ਕੁੰਮਾ ਕੋਲੋਂ ਦੀ ਆਰਾਮ ਨਾਲ ਲੰਘ ਗਿਆ, ਉਹਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਤੇ ਉਹ ਰੇਸ ਜਿੱਤ ਗਿਆ। ਇਹ ਤਾਂ ਸੀ ਪਹਿਲਾ ਪਾਰਟ, ਜੋ ਕਿ ਸਾਰਿਆਂ ਨੇ ਸੁਣਿਆ ਹੀ ਹੋਇਆ ਸੀ। ਇਸ ਦਾ ਜੋ ਅਰਥ ਹੈ, ਇਸ ਦੀ ਜੋ ਸਿੱਖਿਆ ਹੈ, ਉਹ ਇਹ ਹੈ ਕਿ ਸਬਰ ਤੇ ਸੰਤੋਖ ਦੇ ਨਾਲ ਜ਼ਿੰਦਗੀ ਦੀ ਰੇਸ ਨੂੰ ਜਿੱਤਿਆ ਜਾ ਸਕਦਾ ਹੈ। ਹੁਣ ਆਉਂਦੀ ਹੈ ਵਾਰੀ ਇਹਦੇ ਪਾਰਟ ਟੂ ਦੀ। ਖਰਗੋਸ਼ ਨੂੰ ਬਹੁਤ ਮਹਿਸੂਸ ਹੋਇਆ ਕਿ ਇਹ ਤਾਂ ਕਲੰਕ ਲੱਗ ਗਿਆ, ਮੈਂ ਇੰਨਾ ਤੇਜ਼ ਭੱਜਣ ਦੇ ਬਾਵਜੂਦ ਵੀ ਹਾਰ ਗਿਆ। ਉਹ ਕੱਛੂ ਕੁੰਮੇ ਕੋਲ ਜਾਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਯਾਰ, ਆਪਾਂ ਨਾ ਦੁਬਾਰਾ ਰੇਸ ਕਰਦੇ ਹਾਂ, ਫਿਰ ਦੇਖਦੇ ਹਾਂ ਕੌਣ ਜਿੱਤਦਾ ਵਾ। ਕੱਛੂ ਕੁੰਮਾ ਮੰਨ ਜਾਂਦਾ ਹੈ, ਕਹਿੰਦਾ ਹੈ, ਚੱਲ ਠੀਕ ਆ, ਕੋਈ ਗੱਲ ਨਹੀਂ, ਦੁਬਾਰਾ ਰੇਸ ਲਗਾ ਲੈਂਦੇ ਹਾਂ। ਉਹ ਫਿਰ ਦੁਬਾਰਾ ਤੋਂ ਰੇਸ ਸ਼ੁਰੂ ਕਰਦੇ ਨੇ ਤੇ ਇਸ ਵਾਰ ਖਰਗੋਸ਼ ਸੌਂਦਾ ਨਹੀਂ, ਸਗੋਂ ਪਹਿਲਾਂ ਹੀ ਰੇਸ ਖਤਮ ਕਰ ਦਿੰਦਾ ਹੈ। ਇਹ ਤੋਂ ਸਿੱਖਿਆ ਇਹ ਮਿਲਦੀ ਹੈ ਕਿ ਸਾਨੂੰ ਆਪਣੀਆਂ ਗਲਤੀਆਂ ਤੋਂ ਸਿੱਖਣਾ ਚਾਹੀਦਾ ਹੈ। ਗਲਤੀ ਦਾ ਅਹਿਸਾਸ ਸੀ, ਇਸ ਕਰਕੇ ਉਸਨੇ ਆਪਣੀ ਗਲਤੀ ਦੁਹਰਾਈ ਨਹੀਂ। ਹੁਣ ਆਉਂਦਾ ਹੈ ਇਸੇ ਕਹਾਣੀ ਦਾ ਤੀਜਾ ਪਾਰਟ। ਕੱਛੂ ਕੁੰਮੇ ਨੂੰ ਫੀਲ ਹੁੰਦਾ ਹੈ ਕਿ ਇਹ ਤਾਂ ਤੇਜ਼ ਭੱਜਦਾ ਹੈ, ਸਿਰਫ ਸਰੀਰਕ ਤਾਕਤ ਹੀ ਜ਼ਰੂਰੀ ਨਹੀਂ ਹੈ। ਉਸਨੇ ਆਪਣਾ ਦਿਮਾਗ ਲੜਾਇਆ। ਉਹ ਖਰਗੋਸ਼ ਕੋਲ ਗਿਆ ਤੇ ਕਹਿਣ ਲੱਗਾ, ਆਪਾਂ ਇੱਕ ਵਾਰੀ ਫੇਰ ਰੇਸ ਕਰਦੇ ਹਾਂ, ਪਰ ਇਸ ਵਾਰ ਰਾਸਤਾ ਕੋਈ ਹੋਰ ਹੋਊਗਾ, ਬੋਲ ਮਨਜ਼ੂਰ ਹੈ? ਖਰਗੋਸ਼ ਨੇ ਵੀ ਹਾਮੀ ਭਰ ਦਿੱਤੀ। ਉਸਨੇ ਕਿਹਾ, ਠੀਕ ਹੈ, ਕਿਉਂਕਿ ਉਹ ਓਵਰ ਕੌਨਫੀਡੈਂਟ ਸੀ ਕਿ ਮੈਂ ਤਾਂ ਹਰ ਇੱਕ ਥਾਂ ਤੋਂ ਭੱਜ ਕੇ ਲੰਘ ਜੂੰਗਾ, ਮੇਰੇ ਜਿੰਨੀ ਸਪੀਡ ਕਿਹਦੀ ਹੋਊਗੀ। ਰਾਸਤਾ ਤੈਅ ਹੋਇਆ, ਸਾਰਾ ਫੈਸਲਾ ਕੀਤਾ ਕਿ ਇਧਰੋਂ ਦੀ ਜਾਣਾ, ਇਧਰੋਂ ਦੀ ਨਹੀਂ ਜਾਣਾ। ਖਰਗੋਸ਼ ਨੇ ਰੇਸ ਸਟਾਰਟ ਹੋਣ ਤੇ ਫੁੱਲ ਸਪੀਡ ਫੜ ਲਈ। ਤੇਜ਼ ਤੇਜ਼ ਭੱਜਦਾ ਭੱਜਦਾ ਉਹ ਇੱਕਦਮ ਅੱਗੇ ਜਾ ਕੇ ਰੁਕ ਗਿਆ, ਕਿਉਂਕਿ ਅੱਗੇ ਇੱਕ ਝੀਲ ਸੀ ਤੇ ਉਹਦੇ ਕੋਲੋਂ ਝੀਲ ਪਾਰ ਨਹੀਂ ਸੀ ਹੋਣੀ।
ਜਦ ਕਿ ਕੱਛੂ ਕੁੰਮਾ ਹੌਲੀ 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 ਤੁਰਦਾ ਤੁਰਦਾ ਜ਼ਮੀਨ ਤੋਂ ਝੀਲ ਦੇ ਅੰਦਰ ਚਲਾ ਗਿਆ ਤੇ ਝੀਲ ਪਾਰ ਕਰਕੇ ਪਰਲੇ ਪਾਸੇ ਚਲਾ ਗਿਆ ਤੇ ਰੇਸ ਜਿੱਤ ਗਿਆ। ਇਹ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਹੀ ਆਪਣੀ ਸਟਰੈਂਥ ਮੁਤਾਬਕ ਹੀ ਪਲਾਨ ਕਰਨੇ ਚਾਹੀਦੇ ਆ। ਕੋਈ ਵੀ ਕੰਮ ਕਰਨਾ ਆਪਣੀ ਤਾਕਤ ਨੂੰ ਦੇਖਦੇ ਹੋਏ, ਦਿਮਾਗ ਲਗਾਉਂਦੇ ਹੋਏ ਹੀ ਉਹ ਕੰਮ ਸ਼ੁਰੂ ਕਰਨਾ ਚਾਹੀਦਾ ਹੈ। ਹੁਣ ਉਸ ਨੂੰ ਵੀ ਬੜਾ ਫੀਲ ਹੋਇਆ ਖਰਗੋਸ਼ ਨੂੰ ਕਿ ਇਹ ਤਾਂ ਮੇਰੇ ਨਾਲ ਧੋਖਾ ਜਿਹਾ ਹੋ ਗਿਆ, ਪਰ ਉਸ ਨੂੰ ਇਸ ਤੋਂ ਸਿੱਖਿਆ ਵੀ ਮਿਲੀ। ਫਿਰ ਉਹਨਾਂ ਨੇ ਸੋਚਿਆ ਕਿਉਂ ਨਾ ਇੱਕ ਫਰੈਂਡਲੀ ਮੈਚ ਕੀਤਾ ਜਾਵੇ। ਇਹ ਕੋਈ ਰੇਸ ਨਹੀਂ, ਇਹ ਤਾਂ ਸਿਰਫ ਇਹ ਹੋਊਗਾ ਕਿ ਆਪਾਂ ਉਸ ਮੰਜ਼ਿਲ ਤੇ ਪਹੁੰਚੀਏ ਜਿੱਥੇ ਜਾਣਾ ਚਾਹੁੰਦੇ ਹਾਂ। ਦੁਬਾਰਾ ਤੋਂ ਫਿਰ ਰੇਸ ਸ਼ੁਰੂ ਹੋਈ। ਹੁਣ ਇਸ ਵਾਰ ਇਹ ਤੈਅ ਹੋਇਆ ਕਿ ਜ਼ਮੀਨੀ ਜੋ ਸਫ਼ਰ ਹੋਊਗਾ ਉਹ ਖਰਗੋਸ਼ ਕਛੂਏ ਨੂੰ ਆਪਣੇ ਉੱਪਰ ਬਿਠਾ ਕੇ ਤੈਅ ਕਰੂਗਾ ਤੇ ਜੋ ਪਾਣੀ ਦਾ ਸਫ਼ਰ ਹੋਊਗਾ ਉਹ ਕਛੂਆ ਖਰਗੋਸ਼ ਨੂੰ ਆਪਣੇ ਉੱਪਰ ਬਿਠਾ ਕੇ ਤੈਅ ਕਰੂਗਾ। ਤੇ ਐਦਾਂ ਹੀ ਹੋਇਆ, ਐਦਾਂ ਹੀ ਉਹਨਾਂ ਨੇ ਸਫ਼ਰ ਤੈਅ ਕੀਤਾ ਤੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਗਏ। ਇਹ ਤੋਂ ਸਿੱਖਿਆ ਇਹ ਮਿਲਦੀ ਆ ਕਿ ਹਮੇਸ਼ਾ ਟੀਮ ਵਰਕ ਜੋ ਅਸੀਂ ਕਰਦੇ ਹਾਂ ਉਹ ਸਾਨੂੰ ਜਲਦੀ ਸਫਲ ਕਰਦਾ ਹੈ ਤੇ ਅਸੀਂ ਜਲਦੀ ਹੀ ਮੰਜ਼ਿਲ ਤੇ ਪਹੁੰਚਦੇ ਹਾਂ। ਇਹ ਤਾਂ ਸੀ ਇੱਕ ਕਹਾਣੀ ਦੇ ਚਾਰ ਮੋੜ, ਚਾਰ ਸਿੱਖਿਆਵਾਂ। ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਸ ਤਰ੍ਹਾਂ ਦੀਆਂ ਹੀ ਹੋਰ ਕਹਾਣੀਆਂ ਤੁਹਾਡੇ ਸਾਹਮਣੇ ਪੇਸ਼ ਕਰ ਸਕਾਂ। ਧੰਨਵਾਦ ਜੀ।